ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦੋ ਨੌਜਵਾਨ ਆਪਣਾ ਨਸ਼ਾ ਛੁਡਵਾਉਣ ਦੇ ਲਈ ਆਏ, ਲੇਕਿਨ ਨਸ਼ਾ ਛੁਡਾਊ ਕੇਂਦਰ ਦੇ ਸੰਚਾਲਕ ਦੇ ਨਾਲ ਹੋਈ ਤੂੰ ਤੂੰ ਮੈਂ ਤੋਂ ਬਾਅਦ ਗੱਲ ਇੰਨੀ ਜ਼ਿਆਦਾ ਵੱਧ ਗਈ ਕਿ ਦੋਵੇਂ ਨੌਜਵਾਨਾਂ ਵਿੱਚੋਂ ਇੱਕ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਦੇ ਸੰਚਾਲਕ ਨੂੰ ਗੋਲੀ ਲੱਗੀ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਹਰਿਆਣਾ ਦਾ ਰਹਿਣ ਵਾਲਾ ਇੱਕ ਨੌਜਵਾਨ ਆਪਣੇ ਜਲੰਧਰ ਦੇ ਦੋਸਤ ਦੇ ਨਾਲ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆਇਆ ਸੀ ਤੇ ਇਸ ਤੋਂ ਬਾਅਦ ਉਸਨੇ ਗੋਲੀਬਾਰੀ ਕੀਤੀ ਹੈ ਤੇ ਪੁਲਿਸ ਵੱਲੋਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਇਹਦੇ ਵਾਸਤੇ ਇੱਕ ਕਮਲਪ੍ਰੀਤ ਹੈ ਮੁੰਡਾ, ਉਹਦਾ ਨਾਂ ਕਿ ਹਰਿਆਣੇ ਤੋਂ ਸੀਗਾ ਜੀ ਇਹ। ਇੱਕ ਇਹਦਾ ਦੋਸਤ ਹੈ ਜੀ ਆਪਣੇ ਰਵੀ, ਇਹ ਨਵੇਂ ਜਲੰਧਰ ਤੋਂ ਹੈ ਜੀ। ਇਹ ਪਹਿਲੇ ਕਮਲ ਜਿਹੜਾ ਸੀਗਾ, ਇਹਦੇ ਕੋਲ ਪਹਿਲਾਂ ਜਦੋਂ ਇਹਨੇ ਨਸ਼ਾ ਛਡਾਊ ਕੇਂਦਰ 'ਚ ਭਰਤੀ ਹੋਇਆ ਸੀ ਤੇ ਅੱਜ ਤੋਂ ਕੋਈ ਚਾਰ ਪੰਜ ਮਹੀਨੇ ਪਹਿਲਾਂ ਉਹਦਾ ਨਾਂ ਕਿਹਾ ਫਿਰ ਇੱਥੋਂ ਚਲੇ ਗਿਆ ਸੀ ਛੱਡ ਕੇ। ਇਹ ਦੁਬਾਰਾ ਕਹਿੰਦਾ ਸੀ ਕਿ ਮੈਂ ਉਹਦਾ ਨਾਂ ਕਿ ਦੁਬਾਰਾ ਦਾਖਲ ਹੋਣਾ, ਜਾਂ ਇਹਨਾਂ ਦੀ ਜਿਹੜੀ ਮੇਰੀ ਪੁੱਛ ਗਈ ਜਿੰਨਾ ਕੁ ਸਾਹਮਣੇ ਆਈ ਹੈ ਗੱਲ ਜੀ, ਤੇ ਇਹਨਾਂ ਨੇ ਉਹਦਾ ਨਾਂ ਕਿਹਾ ਉਹਨੂੰ ਫੋਨ ਫੋਨ ਕੀਤਾ ਹੋਣਾ, ਫੋਨ ਕਰਕੇ ਫਿਰ ਉਹਦੇ ਕੋਲੋਂ ਆਏ, ਉੱਥੇ ਇਹਨਾਂ ਦੀ ਤੂਤ ਮੈਮ ਹੋਈ ਤੇ ਇਹਨੇ ਉਹਨੂੰ ਗੋਲੀ ਚਲਾ ਦਿੱਤੀ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਇੱਕ ਰਾਉਂਡ ਫਾਇਰ ਹੋਇਆ ਸੀ ਫਿਲਹਾਲ ਤਾਂ।
ਤੇ ਕਿਹਦੇ ਲੱਗਿਆ ਕਿਹਦੇ ਸਰ?
ਆਪਣੇ ਜਸ ਅਹ ਸਰਬਜੀਤ ਹੈ ਮੁੰਡਾ ਜੀ, ਤੇ ਉਹਨਾਂ ਦੇ ਲੱਗਿਆ ਸੀ, ਉਹ ਜਿਹੜਾ ਸੰਚਾਲਕ ਸੀਗਾ ਨਸ਼ਾ ਛੁਡਾਊ ਕੇਂਦਰ ਦਾ, ਉਹਨਾਂ ਦੇ।
ਹੂੰ। ਸਰ, ਆਊਟ ਆਫ ਡੇਂਜਰ ਹੈ?
ਹਾਂਜੀ।
ਉਹ ਆਊਟ ਆਫ ਡੇਂਜਰ ਹੈ?
ਨਹੀਂ, ਅਜੇ ਜਿਹੜੇ ਇਲਾਜ ਹੈ, ਹਜੇ ਕਹਿਣਾ ਕੁਝ ਵੀ ਸੰਭਵ ਨਹੀਂ ਹੈ।
ਸਰ, ਇਹਨਾਂ ਨੂੰ ਕਿੱਥੋਂ ਅਰੈਸਟ ਕੀਤਾ ਗਿਆ?
ਇਹਨਾਂ ਨੂੰ ਆਪਾਂ ਨਵਾਂ ਸ਼ਹਿਰ ਥਾ- ਆਪਣੇ ਥਾਣੇ ਦੇ ਵਿੱਚ ਅਮ, ਕਿਹੜਾ ਮਹਿਰਾਮਪੁਰ ਥਾਣਾ ਹੈ, ਉਹਦੇ ਏਰੀਏ 'ਚੋਂ ਇਹਨੂੰ ਗ੍ਰਿਫਤਾਰ ਕੀਤਾ।
ਸਰ, ਪੇਸ਼ ਕਰਤਾ ਜੀ?
ਨਹੀਂ ਕਰਨੇ ਜੀ ਅਜੇ ਪੇਸ਼ ਕਰ
ਸਰ, ਮੁੱਢਲੀ ਮੁੱਢਲੀ ਤਫਤੀਸ਼ 'ਚ ਕੋਈ ਚੀਜ਼ ਸਾਹਮਣੇ ਆਈ? ਅਸਲਾ ਕੋਈ?
ਨਹੀਂ, ਹਜੇ ਤਫਤੀਸ਼ ਜਾਰੀ ਹੈ, ਜੋ ਵੀ ਹੋਏਗੀ।
ਸਰ, ਇਹ ਕਿੱਥੇ ਕਿੱਥੇ ਦੇ ਰਹਿਣੇ ਵਾਲੇ ਆ?
ਇੱਕ ਤੋਂ ਹਰਿਆਣੇ ਦਾ ਜੀ, ਜਮੁਨਾ ਨਗਰ ਦਾ ਜੀ, ਤੇ ਦੂਜਾ ਮੁੰਡਾ ਹੈਗਾ ਜੀ ਜਲੰਧਰ ਦਾ ਜੀ।
ਕੋਈ ਅਸਲਾ ਬਰਾਮਦ ਹੋਇਆ ਜੀ?
ਅਹ ਅਜੇ ਚੱਲ ਰਹੀ ਹੈ ਤਫਤੀਸ਼।
Jagbani ਟੀਵੀ ਲਈ ਹਰੀਸ਼ ਬਟਲਾ ਦੀ ਰਿਪੋਰਟ।